ਪ੍ਰੀ ਡੇਡ ਕੋ ਘੰਟਾ ਪਹਿਲੇ ਸਾਡਾ ਕੋਈ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪਹਿਲੀ ਤੇ ਸਰਗੁਪਾਲ ਸਿੰਘ ਉਹਨਾਂ ਦੀ ਪਹਿਲੀ ਹੈ ਉੱਥੇ ਜਦੋਂ ਆਪਣੀ ਪਹਿਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕਮਬਾਈਨ ਦੇ ਨਾਲ ਅੱਜ ਤੂੜੀ ਬਣਵਾਉਣ ਲਈ ਆਏ ਸੀ ਜਿਸ ਲਈ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ ਮੋਸਟ ਲਾਈਕਲੀ ਮਿਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ ਅਸੀਂ ਇੱਥੇ ਆ ਕੇ ਮੌਕੇ ਤੇ ਆਏ ਹਾਂ ਦੇਖਿਆ ਬਾਕੀ ਤੇ ਆਰਮੀ ਅਫੀਸ਼ਰਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿੱਤੀ ਹੈ ਤੇ ਉਹ ਆਕੇ ਤੇ ਨੋਟਾ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ ਆਰਮੀ ਵਾਲੇ ਆਰਮੀ ਵਾਲੇ ਦੱਸਣ ਇਹਦੇ ਚ ਉਹ ਹਾਂ ਕਿ ਹੈ ਕੀ ਕਿਸੇ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਇਹ ਲੋਕੇਸ਼ਨ ਭੇਜ ਕੇ ਤੇ ਉਹਨਾਂ ਨੂੰ ਰਿਕਵੈਸਟ ਕੀਤੀ ਗਈ ਬਿਲਕੁਲ ਜਿਸ ਤਰੀਕੇ ਦਾ ਅੱਜ ਕੱਲ ਮਾਹੌਲ ਚੱਲ ਰਿਹਾ ਜਾਂ ਜਿਸ ਤਰੀਕੇ ਨਾਲ ਆਪਣੀ ਸਾਡੀਆਂ ਉਧਰੋਂ ਪਾਕਿਸਤਾਨ ਵੱਲੋਂ ਰਾਸ਼ੀਸ ਡਰੋਨ ਜਾਂ ਦੂਸਰੇ ਮਿਜ਼ਾਈਲ ਇੰਟਰਸੈਪਟ ਕਰ ਰਹੀ ਹੈ ਆਪਣੀ ਇੰਡੀਅਨ ਆਰਮੀ ਵਾਲੇ ਤੇ ਉਹਦਾ ਕੋਈ ਪਾਰ ਮੇਬੀ ਕਿਤੇ ਕੋਈ ਤੋਂ ਆ ਗਿਆ ਹੋਵੇ ਮੇਰਾ ਨਾਂ ਆਜੀਪਾਲ ਸਿੰਘ ਹੈ ਮੈਂ ਇਸੇ ਪਿੰਡ ਦਾ ਸ਼ਾਹਪੁਰੇ ਦਾ ਬਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ ਜਿਸ ਤਰ੍ਹਾਂ ਕੋਈ ਮਜ਼ਾਈਲ ਦਾ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਪਾਰਟ ਹੈ ਤੇ ਜਿੰਦਾ ਪਤਾ ਹੀ ਹੈ ਸਾਰਿਆਂ ਨੂੰ ਪਾਕਿਸਤਾਨ ਨਾਲ ਜੋ ਸਿਚੁਏਸ਼ਨ ਚੱਲ ਰਹੀ ਹੈ ਹੋਰਾਂ ਜੰਗਾ ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ ਤੇ ਇਹ ਵੀ ਉਸੇ ਤਰ੍ਹਾਂ ਦਾ ਇਹ ਜੀ ਆਵਾਜ਼ ਆਈ ਸੀ ਤੇ ਰਾਤ ਨੂੰ ਆਵਾਜ਼ ਆਈ ਸੀ ਪਰ ਉਹ ਸਵੇਰੇ ਵੀ ਮੈਂ ਆਇਆ ਸੀ ਉਹ ਆਪਣੇ ਮੇਰੇ ਡੌਗਸ ਨੇ ਉਹ ਵੀ ਇੱਥੇ ਆਏ ਸੀ ਕਿ ਪਰ ਮੈਂ ਉਦੋਂ ਤੱਕ ਮੈਨਾਂ ਧਿਆਨ ਨਹੀਂ ਦਿੱਤਾ ਤੇ ਉਹ ਸਗੋਂ ਆਏ ਮੈਂ ਰੋਡ ਤੋਂ ਮਤਲਬ ਜਨਵਰੀ ਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਹੁਣ ਪਤਾ ਲੱਗਾ ਮੈਨੂੰ ਆਇਆ ਸੀ ਕਾਲ ਵੀ ਇੱਥੇ ਪੀਸ ਕੋਈ ਦਿਖਾ ਪਿਆ ਹੈ ਤੇ ਉਹ ਡਿਫਸਾ ਆਏ ਨੇ ਜੀ ਐਸਐਚਓ ਸਾਹਿਬ ਹਾਂਜੀ ਪਰ ਹਾਂ ਹੁੰਦਾ ਹੀ ਹੈ ਜੀ ਜੋ ਕੋਈ ਸਿਚੁਏਸ਼ਨ ਇਦਾਂ ਦੀ ਚੱਲ ਰਹੀ ਹੈ ਸਾਰੇ ਹੀ ਪੰਜਾਬ ਚ ਸਾਰੇ ਬਾਰਡਰ ਲਾਈਨ ਜਿੰਨੀ ਵੀ ਆ ਜੇ ਕੇ ਆ ਰਾਜਸਥਾਨ ਦੇ ਸਾਰੇ ਜਗ ਇਹ 12 ਤੋਂ ਇੱਕ ਦੇ ਵਿੱਚ ਹੋਣੀ ਹੈ ਜੀ ਰਾਤ ਨੂੰ ਕਿੰਨੇ ਕਿੰਨੇ